ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਨੂੰ ਇਹਨਾਂ ਐਡਾਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਤਾਂ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ। ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਤੁਹਾਡੇ ਤੱਕ ਰਿਸ਼ਤਿਆਂ ਦੀਆਂ ਹਰ ਰੋਜ਼ ਐਡਾਂ ਪਹੁੰਚ ਸਕਣ। ਜੇ ਕਿਸੇ ਨੇ ਜੀ ਰਿਸ਼ਤਾ ਕਰਵਾਉਣਾ ਜਾਂ ਰਿਸ਼ਤੇ ਦੀ ਐਡ ਦੇਣੀ ਹੈ ਤਾਂ ਸਕਰੀਨ ਤੇ ਦਿੱਤੇ ਨੰਬਰ ਨੜਿੰਨਵੇਂ ਛੇ ਸੌ ਤਿਰਾਸੀ ਪੈਂਤੀ ਪੰਜ ਸੌ ਬਹੱਤਰ, ਦੂਸਰਾ ਨੰਬਰ ਹੈ ਜੀ ਬਾਹਠ ਅੱਠ ਸੌ ਛੇ ਤਰਤਾਲੀ ਇੱਕ ਸੌ ਉਨਤਾਲੀ, ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਰਿਸ਼ਤਾ ਹੈ ਜੀ ਏਰੀਆ ਫਤਿਹਗੜ੍ਹ ਸਾਹਿਬ। ਮੁੰਡੇ ਦੀ ਡੇਟ ਆਫ ਬਰਥ ਉਨੱਤੀ ਨਵੰਬਰ ਉੱਨੀ ਸੌ ਛਿਆਨਵੇਂ, ਕਾਸਟ ਜੱਟ ਸਿੱਖ, ਹਾਈਟ ਆ ਪੰਜ ਫੁੱਟ ਨੌਂ inch, qualification Master of Arts। ਮੁੰਡਾ ਗਵਰਨਮੈਂਟ ਜੌਬ ਕਰਦਾ, ਆਰਮੀ 'ਚ ਹੈ। ਦੋ ਕਿੱਲੇ ਜ਼ਮੀਨ ਆਉਂਦੀ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਸੋਹਣੀ ਸੁਨੱਖੀ, ਵੈਲ ਐਜੂਕੇਟਡ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਅਠਾਸੀ ਸੱਤ ਸੌ ਬਾਈ ਦਸ ਸੱਤ ਸੌ ਚੌਂਹਠ, double eight seven double two one zero seven six four। ਅਗਲਾ ਰਿਸ਼ਤਾ ਹੈ ਜੀ ਏਰੀਆ ਫਰੀਦਕੋਟ। ਕੁੜੀ ਦੀ ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਕਾਸਟ ਜੱਟ, ਗੋਤ ਹੈ ਢਿੱਲੋਂ, ਹਾਈਟ ਹੈ ਪੰਜ ਫੁੱਟ ਚਾਰ ਇੰਚ। ਇਧਰੋਂ ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ। ਕੁੜੀ ਕੈਨੇਡਾ ਪੀਆਰ ਹੈ, ਆਰਐਨ ਹੈ, ਭਰਾ ਵੀ ਕੈਨੇਡਾ ਪੀਆਰ ਹੈ। ਇਹਨਾਂ ਨੂੰ ਮੁੰਡਾ ਚਾਹੀਦਾ ਕੈਨੇਡਾ ਪੀਆਰ ਤੇ ਵੈਸ਼ਨੂੰ ਹੋਵੇ ਜੀ, ਦਸ ਬਾਰਾਂ ਕਿੱਲੇ ਜ਼ਮੀਨ ਆਉਂਦੀ ਹੋਵੇ, ਏਰੀਆ ਫਰੀਦਕੋਟ ਜਾਂ ਮੋਗਾ ਹੋਵੇ। ਅਗਲਾ ਰਿਸ਼ਤਾ ਹੈ ਜੀ ਏਰੀਆ ਬਰਨਾਲਾ। ਕੁੜੀ ਦੀ ਡੇਟ ਆਫ ਬਰਥ ਉੱਨੀ ਸੌ ਨੜਿੰਨਵੇਂ, ਕਾਸਟ ਜੱਟ, ਗੋਤ ਹੈ ਘੁਮਾਣ, ਹਾਈਟ ਹੈ ਪੰਜ ਫੁੱਟ ਪੰਜ ਇੰਚ, ਕੁਆਲੀਫਿਕੇਸ਼ਨ ਪਲੱਸ ਟੂ, ਜੀਐਨਐਮ ਕਰ ਰਹੀ ਹੈ। ਕੁੜੀ ਦੀ ਭੈਣ ਜੀ ਕੈਨੇਡਾ ਗਈ ਹੋਈ ਹੈ, ਭਰਾ ਆਰਮੀ 'ਚ ਹੈ। ਇਹਨਾਂ ਨੂੰ ਮੁੰਡਾ ਚਾਹੀਦਾ ਚੰਗੇ ਪਰਿਵਾਰ ਦਾ, ਗਵਰਨਮੈਂਟ ਜੌਬ ਕਰਦਾ ਹੋਵੇ ਜੀ, ਆਰਮੀ 'ਚ ਹੋਵੇ ਜਾਂ ਕੋਈ ਹੋਰ ਗਵਰਨਮੈਂਟ ਜੌਬ ਕਰਦਾ ਹੋਵੇ ਜਾਂ ਮੁੰਡਾ ਐਨ ਆਰ ਆਈ ਹੋਵੇ। ਮੁੰਡੇ ਵਾਲਿਆਂ ਦੀ ਕੋਈ ਡਿਮਾਂਡ ਨਾ ਹੋਵੇ। ਅਗਲਾ ਰਿਸ਼ਤਾ ਹੈ ਜੀ ਹਰਿਆਣਾ ਰਤੀਏ ਤੋਂ। ਮੁੰਡੇ ਦੀ ਡੇਟ ਆਫ ਬਰਥ ਇੱਕੀ ਛੇ ਉੱਨੀ ਸੌ ਛਿਆਨਵੇਂ, ਕਾਸਟ ਜੱਟ, ਗੋਤ ਹੈ ਢਿੱਲੋਂ, ਹਾਈਟ ਹੈ ਪੰਜ ਫੁੱਟ ਦਸ ਇੰਚ। ਇਧਰੋਂ ਕੁਆਲੀਫਿਕੇਸ਼ਨ ਹੈ ਬੀਐਸਸੀ ਕੰਪਿਊਟਰ ਸਾਇੰਸ। ਮੁੰਡਾ ਕੈਨੇਡਾ ਗਿਆ ਹੋਇਆ ਤੇ ਪੀਆਰ ਹੈ ਜੀ। ਭੈਣ ਵੀ ਕੈਨੇਡਾ ਗਈ ਹੋਈ ਹੈ। ਪੰਦਰਾਂ ਕਿੱਲੇ ਜ਼ਮੀਨ ਆਉਂਦੀ ਹੈ। ਅੱਠ ਦੁਕਾਨਾਂ ਨੇ ਮੇਨ ਰੋਡ ਉੱਪਰ, ਉਹ ਰੈਂਟ ਤੇ ਦਿੰਦੇ ਨੇ। ਮੁੰਡੇ ਦੇ ਦਾਦਾ ਜੀ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ। ਇਹਨਾਂ ਨੂੰ ਕੁੜੀ ਚਾਹੀਦੀ ਹੈ ਚੰਗੇ ਪਰਿਵਾਰ ਦੀ, ਪੜ੍ਹੀ ਲਿਖੀ, ਸੋਹਣੀ ਸੁਨੱਖੀ ਹੋਵੇ, ਏਰੀਆ ਮਾਲਵਾ ਹੋਵੇ ਜੀ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਚੁਰਾਨਵੇਂ ਛੇ ਸੌ ਛਿਆਹਠ ਅੱਸੀ ਤਿੰਨ ਸੌ ਚੁਰੰਜਾ, nine four triple six eight zero three five four।
ਅਗਲਾ ਰਿਸ਼ਤਾ ਹੈ ਜੀ ਹਾਂਗਕਾਂਗ ਤੋਂ, ਬਿਲੋਂਗ ਕਰਦੇ ਨੇ ਮੋਗੇ ਨੂੰ। ਮੁੰਡੇ ਦੀ ਡੇਟ ਆਫ ਬਰਥ ਸੋਲਾਂ ਇੱਕ ਉੱਨੀ ਸੌ ਅਠਾਨਵੇਂ, ਕਾਸਟ ਜੱਟ, ਗੋਤ ਹੈ ਸਿੱਧੂ, ਹਾਈਟ ਹੈ ਪੰਜ ਫੁੱਟ ਦਸ ਇੰਚ, ਕੁਆਲੀਫਿਕੇਸ਼ਨ ਡਬਲ ਬੀ ਏ। ਮੁੰਡਾ ਹਾਂਗਕਾਂਗ ਦਾ ਬੋਰਨ ਹੈ, ਆਪਣਾ ਬਿਜ਼ਨਸ ਹੈ ਜੀ ਹਾਂਗਕਾਂਗ। ਇਹਨਾਂ ਦਾ ਸਾਰਾ ਪਰਿਵਾਰ ਹਾਂਗਕਾਂਗ ਦਾ ਸਿਟੀਜ਼ਨ ਹੈ। ਇੱਕ ਭੈਣ ਹੈ ਜੀ, ਦੋ ਇਹ ਭਰਾ ਨੇ। ਦੋਹੇ ਭਰਾਵਾਂ ਕੋਲ ਚਾਲੀ ਕਿੱਲੇ ਜ਼ਮੀਨ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਕੋਈ ਡਿਮਾਂਡ ਨਹੀਂ ਜੀ। ਬਰਾਤ ਦੀ ਸੇਵਾ ਕਰਵਾਉਣਗੇ। ਕੁੜੀ ਨੂੰ ਜੀ ਨਾਲੇ ਲੈ ਕੇ ਜਾਣਾ ਹਾਂਗਕਾਂਗ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਸਾਡੇ ਨਾਲ ਸੰਪਰਕ ਕਰਕੇ ਇਹਨਾਂ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ ਏਰੀਆ ਫਿਰੋਜ਼ਪੁਰ। ਮੁੰਡੇ ਦੀ ਡੇਟ ਆਫ ਬਰਥ ਉੱਨੀ ਅੱਠ ਉੱਨੀ ਸੌ ਅਠਾਨਵੇਂ, ਕਾਸਟ ਜੱਟ, ਗੋਤ ਹੈ ਸੰਧੂ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਕੁਆਲੀਫਿਕੇਸ਼ਨ ਹੈ ਬੀਏ। ਮੁੰਡਾ ਬੈਂਕ ਦੇ ਵਿੱਚ ਅਸਿਸਟੈਂਟ ਮੈਨੇਜਰ ਹੈ, ਸੋਹਣਾ ਸੁਨੱਖਾ ਹੈ ਜੀ। ਦੋਹੇ ਭਰਾਵਾਂ ਕੋਲ ਦਸ ਕਿੱਲੇ ਜ਼ਮੀਨ ਹੈ ਰੋਡ ਉੱਪਰ। ਇਹਨਾਂ ਨੂੰ ਕੁੜੀ ਚਾਹੀਦੀ ਹੈ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਉੱਚੀ ਲੰਬੀ ਹੋਵੇ, ਡਿਮਾਂਡ ਕੋਈ ਨਹੀਂ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਚੁਰਾਨਵੇਂ ਇੱਕ ਸੌ ਇਕਹੱਤਰ ਚਾਲੀ ਤਿੰਨ ਸੌ ਚੌਵੀ, nine four one seven one four zero three two four। ਅਗਲਾ ਰਿਸ਼ਤਾ ਹੈ ਜੀ ਏਰੀਆ ਰੋਪੜ ਤੋਂ। ਮੁੰਡੇ ਦੀ ਡੇਟ ਆਫ ਬਰਥ ਸਤਾਰਾਂ ਛੇ ਉੱਨੀ ਸੌ ਅਠਾਨਵੇਂ, ਕਾਸਟ ਜੱਟ, ਗੋਤ ਹੈ ਮਹਾਲ, ਹਾਈਟ ਹੈ ਪੰਜ ਫੁੱਟ ਨੌਂ ਇੰਚ, ਕੁਆਲੀਫਿਕੇਸ਼ਨ ਹੈ ਬੀਏ। ਮੁੰਡਾ ਗੌਰਮੈਂਟ ਜੌਬ ਕਰਦਾ ਜੀ ਚੰਡੀਗੜ੍ਹ ਸੀਟੀਯੂ 'ਚ। ਸਾਢੇ ਚਾਰ ਏਕੜ ਜ਼ਮੀਨ ਆਉਂਦੀ ਹੈ। ਇਹਨਾਂ ਨੂੰ ਕੁੜੀ ਚਾਹੀਦੀ ਹੈ ਪੜ੍ਹੀ ਲਿਖੀ, ਸੋਹਣੀ ਸੁਨੱਖੀ ਜੀ, ਕੱਦ ਪੰਜ ਫੁੱਟ ਚਾਰ ਇੰਚ ਤੋਂ ਘੱਟ ਨਾ ਹੋਵੇ, ਕੁੜੀ ਸਰਕਾਰੀ ਜੌਬ ਕਰਦੀ ਹੋਵੇ ਜੀ, ਡਿਮਾਂਡ ਕੋਈ ਨਹੀਂ। ਏਰੀਆ ਹੋਵੇ ਰੋਪੜ, ਫਤਿਹਗੜ੍ਹ ਸਾਹਿਬ ਜਾਂ ਮੋਹਾਲੀ। ਜਿਸ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਹਨਾਂ ਦੇ WhatsApp ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ, ਚੁਰਾਸੀ ਦੋ ਸੌ ਤਿਹੱਤਰ ਇਕਤਾਲੀ ਦੋ ਸੌ ਨੜਿਨਵੇਂ, eight four two seven three four one two double nine। ਦੂਸਰਾ WhatsApp number ਹੈ ਜੀ ਇਹਨਾਂ ਦਾ ਦੋ ਜ਼ੀਰੋਆਂ ਛਿਆਨਵੇਂ ਉਣਾਹਠ ਪਚਾਨਵੇਂ ਪੱਚੀ ਅਠਾਈ ਚਾਰ। ਇੱਕ ਵਾਰ ਫਿਰ ਰਿਪੀਟ ਕਰ ਰਹੀ ਹਾਂ, double zero nine six five double nine five two five two eight four। ਧੰਨਵਾਦ ਜੀ।